ਓ ਇਨਸਾਫ ਦਿਓ।
ਅੱਖਾਂ 'ਚ ਵੀ ਲੱਗੇ ਦੇ ਉਹਦੇ, ਅੱਖਾਂ 'ਚ ਵੀ ਲੱਗੇ।
ਓ ਅੱਖਾਂ 'ਚ, ਅੱਖਾਂ 'ਚ, ਉਹਦੇ ਨੱਕੇ 'ਚ,
ਨੱਕੇ 'ਚ ਵੀ ਲੱਗੇ ਦੀ ਐ, ਨੱਕ ਲੱਗੇ ਦੀ ਮੇਰੀ ਕੁੜੀ ਮਾਰੀ ਦੇ ਦੀ ਐ।
ਹੱਥਾਂ 'ਚ ਲੱਗੇ ਦੀ, ਉਹਦੇ ਨੱਕੇ 'ਚ ਲੱਗੇ ਦੀ, ਮੂੰਹ ਸਾਰਾ ਕਾਲਾ ਮੂਰ, ਉਹ ਬੁੱਲ, ਉਹ ਮੇਰੀ ਭੈਣ ਦੀ ਸ਼ਕਲ ਵਿਗਾੜੀ ਰੀ। ਉਹ ਏਡੇ ਫੁੱਲਾਂ ਲੱਗਾ ਮੇਰੀ ਭੈਣ।
ਇਨਸਾਫ ਦੀ ਮੰਗ ਕਰਦਿਆਂ ਇੱਕ ਭੈਣ ਨੇ ਰੋਂਦੇ ਕੁਰਲਾਉਂਦੇ ਇਹ ਆਖਿਆ ਕਿ ਫੁੱਲਾਂ ਵਰਗੀ ਉਸਦੀ ਭੈਣ ਸੀ, ਸ਼ਕਲ ਹੀ ਵਿਗਾੜ ਕੇ ਰੱਖ ਦਿੱਤੀ। ਇਹ ਵੈਣ ਸੁਣ ਕੇ ਤਾਂ ਕਾਲਜਾ ਮੂੰਹ ਨੂੰ ਆਉਂਦਾ ਹੈ। ਦੱਸ ਦਈਏ ਕਿ ਘਰੇਲੂ ਵਿਵਾਦ ਦੇ ਚਲਦਿਆਂ ਇੱਕ ਕੁੜੀ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕੁੜੀ ਦੇ ਘਰ ਵਾਲੇ ਖਿਲਾਫ ਤਿੰਨ ਸੌ ਚਾਰ ਦਾ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਪੁਲਿਸ ਨੂੰ ਸ਼ਿਕਾਇਤ ਦਿੰਦੇ ਹੋਏ ਮ੍ਰਿਤਕ ਕੁੜੀ ਦੇ ਪਿਤਾ ਤਰਸੇਮ ਲਾਲ ਨੇ ਦੱਸਿਆ ਕਿ ਉਹਨਾਂ ਦੀ ਧੀ ਮਧੂਬਾਲਾ ਦਾ ਵਿਆਹ ਹੋਇਆ ਸੀ ਤੇ ਉਸ ਦਾ ਪਤੀ ਅਕਸਰ ਹੀ ਉਸ ਨੂੰ ਤੰਗ ਪਰੇਸ਼ਾਨ ਕਰਦਾ ਸੀ। ਬੀਤੀ ਦੇਰ ਰਾਤ ਇਸੇ ਮਾਮਲੇ ਨੂੰ ਲੈ ਕੇ ਪਤੀ ਪਤਨੀ ਦੀ ਲੜਾਈ ਹੋਈ, ਜਿਸ ਤੋਂ ਬਾਅਦ ਉਹਨਾਂ ਨੂੰ ਸ਼ੱਕ ਹੈ ਕਿ ਉਹਨਾਂ ਦੇ ਜਵਾਈ ਨੇ ਉਹਨਾਂ ਦੀ ਧੀ ਦੇ ਨਾਲ ਕੁੱਟਮਾਰ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਦੀ ਧੀ ਦੀ ਮੌਤ ਹੋ ਗਈ। ਫਿਲਹਾਲ ਪੁਲਿਸ ਨੇ ਪਰਿਵਾਰਿਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕਰਨ ਤੋਂ ਬਾਅਦ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਹੈ। ਪੰਜਾਬ ਦੇ ਪਠਾਨਕੋਟ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਕੁੜੀ ਦੇ ਪਰਿਵਾਰਿਕ ਮੈਂਬਰਾਂ ਨੇ ਕੁੜੀ ਦੇ ਸਹੁਰਾ ਪਰਿਵਾਰ ਦੇ ਉੱਤੇ ਕੁੱਟਮਾਰ ਕਰਕੇ ਕਤਲ ਕਰਨ ਦੇ ਇਲਜ਼ਾਮ ਲਗਾਏ ਨੇ।
ਓ ਇਨਸਾਫ ਦਿਓ।
ਅੱਖਾਂ 'ਚ ਵੀ ਲੱਗੇ ਦੇ ਉਹਦੇ, ਅੱਖਾਂ 'ਚ ਵੀ ਲੱਗੇ।
ਓ ਅੱਖਾਂ 'ਚ, ਅੱਖਾਂ 'ਚ, ਉਹਦੇ ਨੱਕੇ 'ਚ,
ਨੱਕੇ 'ਚ ਵੀ ਲੱਗੇ ਦੀ ਐ, ਨੱਕ ਲੱਗੇ ਦੀ ਮੇਰੀ ਕੁੜੀ ਮਾਰੀ ਦੇ ਦੀ ਐ।
ਹੱਥਾਂ 'ਚ ਲੱਗੇ ਦੀ, ਉਹਦੇ ਨੱਕੇ 'ਚ ਲੱਗੇ ਦੀ, ਮੂੰਹ ਸਾਰਾ ਕਾਲਾ ਮੂਰ, ਉਹ ਬੁੱਲ, ਉਹ ਮੇਰੀ ਭੈਣ ਦੀ ਸ਼ਕਲ ਵਿਗਾੜੀ ਰੀ। ਉਹ ਏਡੇ ਫੁੱਲਾਂ ਲੱਗਾ ਮੇਰੀ ਭੈਣ। ਓ ਰੱਬਾ, ਓ ਇਨਸਾਫ ਦਿਓ।
ਲੱਗੇ ਦੀ ਐ, ਨੱਕ ਲੱਗੇ ਦੀ ਮੇਰੀ ਕੁੜੀ ਮਾਰੀ ਦੇ ਦੀ।
ਓ ਰੱਬਾ।
ਵਾਰਦਾਤ ਇਹ ਹੋਈ ਹੈ ਕਿ ਪਹਿਲੇ ਵੀ ਇਹਦਾ ਹੁੰਦਾ ਰਿਹਾ ਝਗੜਾ, ਮਾੜਾ ਮੋਟਾ ਘਰਾਂ 'ਚ ਹੁੰਦੀਆਂ ਨੇ। ਇਹ ਕੁੜੀ ਮੇਰੀ ਦਾ ਤੇ ਜਵਾਈ ਦਾ। ਤਾਂ ਇਹ ਸਮਝਾਉਣਾ ਸਮਝਾਉਣਾ, ਸਰਪੰਚ ਨੇ ਵੀ ਦੋ ਵਾਰੀ ਸਮਝਾਇਆ ਤਾਂ ਕਹਿੰਦਾ ਹਾਂ, ਇੱਕੋ ਗੱਲ ਕਹਿੰਦਾ ਵੀ ਮੈਨੂੰ ਗੁੱਸਾ ਬੜਾ ਆ, ਹੋ ਸਕਦਾ ਗੁੱਸੇ 'ਚ ਮੈਂ ਕੁਛ ਵੀ ਕਰ ਦਿਆਂ। ਤਾਂ ਇਹ ਸਮਝਾਉਣਾ, ਯਾਰ ਇੰਨਾ ਗੁੱਸਾ ਨਹੀਂ ਕਰਨਾ ਚਾਹੀਦਾ। ਨਿੱਕੇ ਮੋਟੇ ਜੇ ਟਮਾਟਰ ਖਿਲਰੇ ਦੇ ਹੋਣੇ ਜਾਂ ਪਿਆਜ਼ ਖਿਲਰੇ ਦੇ ਹੋਣੇ ਤਾਂ ਵੀ ਕੁੜੀ ਦਬਕੇ ਮਾਰਨੇ, ਜੇ ਕੋਈ ਤਾਂ ਕੋਈ ਬਹਾਨੇ ਲੈਂਦੇ ਹੀ ਰਹਿਣਾ। ਕੁੜੀ ਨੂੰ ਸੁੱਖ ਲੈਣ ਹੀ ਨਹੀਂ ਦਿੱਤਾ ਇਹਨੇ ਢਾਈ ਸਾਲ ਦੇ ਵਿੱਚ।
ਮਧੂਬਾਲਾ। ਮੱਟੀ। ਹਾਂਜੀ ਹਾਂਜੀ। ਇਹ ਮੁੰਡਾ ਵੀ ਪਿੰਡ ਮੱਟੀ ਦਾ ਹੀ ਹੈ, ਸਾਡੇ ਲਾਗੇ ਦਾ ਹੀ ਹੈ। ਹਾਂ, ਸ਼ਾਮੀ ਮੈਂ ਛੱਡ ਕੇ ਆਇਆ ਇਹਨੂੰ ਨੌ ਵਜੇ ਕੁੜੀ ਨੂੰ, ਤਾਂ ਉਸਲੇ ਕੁੜੀ ਇਹ ਵੀ ਠੀਕ ਆ, ਠੀਕ ਠਾਕ ਛੱਡ ਕੇ ਆਇਆ। ਇਹਨੇ ਮੈਨੂੰ ਕਿਹਾ ਵੀ ਦੁਕਾਨ ਮੈਂ ਬੰਦ ਕਰਤੀ ਹੈ, ਫਰਨੀਚਰ ਦਾ ਕੰਮ ਵੀ ਕਰਦਾ ਹਾਂ। ਇਹਨੇ ਪਲਾਨ ਬਣਾਦਾ ਹਾਂ ਨਾ ਮਾਰਨ ਦਾ, ਤੇ
ਸਾਨੂੰ ਪਤਾ ਹੋਵੇ ਤਾਂ ਅਸੀਂ ਆਪਣੀ ਧੀ ਭੇਜੀਏ।
ਆਪ ਭੇਜੀਏ ਨਹੀਂ। ਤੇ ਸਮਾਨ ਸਮੂਨ ਡੈਡੀ ਆਪਣਾ ਇੱਥੇ ਕਹੀ ਤੇ ਇੱਕ ਗੈਂਤੀ ਪਈ ਦੀ ਹੈ, ਇਹ ਚੁੱਕ ਲਿਆਓ ਤੇ ਲੈ ਜਾਓ ਘਰ ਨੂੰ। ਮੈਂ ਕਿਹਾ ਕੀ ਗੱਲ? ਕਹਿੰਦਾ ਹੁਣ ਬਾਅਦ ਚ ਦੇਖਾਂਗੇ। ਤੇ ਇਹਦਾ ਪਲਾਨ ਆ ਵੀ ਅੱਜ ਰਾਤ ਨੂੰ ਮੈਂ ਮਾਰ ਦੇਣੀ ਹੈ ਇਹ ਕੁੜੀ। ਉਸ
ਤਾਂ ਕਿੰਨਾ ਪਤਾ ਹੋਵੇ ਤਾਂ ਅਸੀਂ ਕੀ ਚਾਹੀਏ।
ਅਸੀਂ ਮੰਗ ਇਹ ਕਰਨੇ ਆ ਵੀ ਮੌਤ ਦੇ ਬਦਲੇ ਮੌਤ ਮਿਲਣੀ ਚਾਹੀਦੀ ਹੈ।
ਸਾਡੀ ਇਹੀ ਮੰਗ।
ਸਾਡੀ ਇਹੋ ਮੰਗ ਹੈ ਮੇਰੀ।
ਉਮਰ ਕੈਦ ਮਸੀ ਅੰਦਰ ਹੀ ਸੜੈ।
ਆ ਉਮਰ ਕੈਦ ਹੋਣੀ ਚਾਹੀਦੀ ਬਸ।
ਤੇ ਜਾਂ ਇਹ ਬੱਚਾ ਉਹਦਾ ਹੀ ਹੈ।
ਇਹ ਬੱਚਾ ਕੁੜੀ ਸਾਡੀ ਦਾ।
ਇਹ ਤਾਂ ਅਸੀਂ ਦੇਣਾ ਨੀ ਕੋਈ।
ਇਹ ਬੱਚਾ ਨਹੀਂ ਦੇਣਾ, ਇਹ ਆਹੀ ਪਾਲ ਲੈਣਾ।
ਉਹਦੀ ਵਾਈਫ ਆਪਣੇ ਮਧੂਬਾਲਾ ਦੀ ਡੈਥ ਹੋਈ ਆ। ਅ, ਦਾਜ ਦੂਜ ਮੰਗਦਾ ਸੀ, ਉਹਦੇ ਸਬੰਧ ਚ ਉਹਦੀ ਢਾਈ ਕੁ ਸਾਲ ਤੋਂ ਪਹਿਲਾਂ ਮੈਰਿਜ ਹੋਈ ਸੀ, ਜਿਹਦੀ ਡੈਥ ਹੋ ਗਈ ਆ ਸਵੇਰ ਦੀ, ਤੇ ਉਹਦੇ ਸਬੰਧ 'ਚ ਕਾਰਵਾਈ ਚੱਲ ਰਹੀ ਹੈ।